ਤੇ ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਵੀ ਲਗਭਗ ਜਿਵੇਂ ਕਹਦੀ ਅੱਸੀ ਪਚਾਸੀ ਪੈਸੇ ਟਾਇਰ ਪਏ ਨੇ ਇਹਦੇ ਪਿਛਲੇ ਤੇ ਓਨੇ ਟਾਇਰ ਪਏ ਨੇ ਅਗਲੇ, ਹਨਾ। ਜੇ ਗੱਲ ਕਰ ਲਈਏ ਆਹ ਕੰਡੀਸ਼ਨ ਦੀ, ਸਾਰੀ ਓਰੀਜਨਲ ਹੈ ਮਿੱਤਰੋ, ਕੋਈ ਲੀਕਿੰਗ ਦੀ ਪ੍ਰੋਬਲਮ ਨਹੀਂ, ਇੱਕ ਵੀ ਜਿਵੇਂ ਕਹਦੀ ਕੋਈ ਤੁਪਕਾ ਨਹੀਂ ਹੇਠਲੇ ਪਾਸਿਓਂ ਡਿੱਗ ਰਿਹਾ। ਟਿਊਬਾਂ ਟਾਬਾਂ ਦਾ ਪੂਰਾ ਚੈੱਕ ਕਰਵਾ ਦੇ ਕਰਾਂ। ਲੈ ਮਿੱਤਰੋ, ਕਰੋ ਕਰਾ ਚੈੱਕ, ਜਾਣੀ ਕਿ ਪੂਰਾ ਹੀ ਚੰਗਾ ਟਰੈਕਟਰ ਹੈ। ਕੰਪਨੀ ਚੋਂ ਜਿਹੜੇ ਆਉਂਦੇ ਆ ਨਾ, ਨਹੀਂ ਬਹੁਤ ਤਾਂ ਸੱਜਣ ਪਹਿਲਾਂ ਹੀ ਝਾੜ ਝੂੜ ਕੇ ਸੁੱਟ ਦਿੰਦੇ ਆ ਵੀ ਇਹ ਸਾਰਾ ਉਦਾਂ ਹੀ ਆ, ਹਨਾ। ਤੇ ਧਰਮੇ ਆ ਵੀ ਚੈੱਕ ਕਰਵਾ ਕਰਾਂ। ਜੇ ਗੱਲ ਕਰੀਏ ਨਾ, ਮਿਊਜ਼ਿਕ ਸਿਸਟਮ ਲੱਗਿਆ ਹੋਇਆ, ਡੈਕ ਲੱਗਿਆ ਹੋਇਆ, ਸਾਰਾ ਕੁਝ ਹੀ ਇਸੇ ਤਰ੍ਹਾਂ ਹੀ ਮਿਲ ਜੂ। ਹਾਂ, ਰੇਸ ਹੀ ਨਹੀਂ ਕਰਾ। ਹਾਂਜੀ।
ਆ ਫਿਲਟਰ ਸਪੈਸ਼ਲ ਲਵਾਇਆ ਮੇਰੇ ਨੂੰ।
ਅੱਛਾ, ਜਿਹੜਾ ਕੋਈ ਟੈਂਕੀ ਦੇ ਵਿੱਚੋਂ ਹਾਂ।
ਆਉਂਦਾ ਵਾ, ਇੰਜਣ 'ਚ ਨਹੀਂ ਜਾਂਦਾ ਹੈਗਾ। ਆਹ ਢੱਕਣ ਖੋਲ ਦੇ ਬੰਦਾ, ਇਹਦਾ ਕਚਰਾ ਨਿਕਲ ਜਾਂਦਾ ਥੱਲੇ ਵਾਂ।
ਓਕੇ ਓਕੇ, ਆਹ ਵੀ ਵੱਡੀ ਗੱਲ ਹੈ ਯਾਰ, ਹਨਾ।
ਹਾਂ
ਤੇ ਲੈ ਮਿੱਤਰੋ, ਇਹ ਵੱਡੀ ਗੱਲ ਹੈ ਜਿਹੜਾ ਜਿਵੇਂ ਕਹਿੰਦੀ ਨਾ ਪੰਪ ਨੂੰ, ਇੰਜਨ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਬਈ, ਹਨਾ।
ਹਾਂ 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 ਆਹ ਥੱਲੇ ਤੂੜੀ ਖੋਲ ਦੇਵੇ ਹਨਾ, ਗਾਂ ਕੱਢ ਦੇ ਥੱਲੇ, ਐ ਨਹੀਂ ਹੈਗਾ ਵੀ ਗਾਂ ਟਰੈਕਟਰ ਬੰਦ ਹੋ ਜੂ ਨਾ, ਜਮੀ ਸਾਫ ਹੀ ਸਾਫ ਤੇ ਲਿਆਂਦਾ ਲਵਾ ਸਾਡਾ ਸਪੈਸ਼ਲ।
ਹਾਂ, ਅਸ ਓਕੇ। ਜਿਹੜੇ ਸੱਜਣ ਕਹਿੰਦੇ ਹੁੰਦੇ ਆ ਬਾਈ ਸਾਨੂੰ ਗਾਰੰਟੀ ਵਾਲਾ ਟਰੈਕਟਰ ਚਾਹੀਦਾ ਜਿਹਦਾ ਖਰਚਾ ਹੀ ਨਾ ਹੋਵੇ, ਮਿੱਤਰੋ ਵਾਕਈ ਟਰੈਕਟਰ ਵੀ ਗਾਰੰਟੀ ਵਾਲਾ ਤੇ ਉਹਦਾ ਖਰਚਾ ਵੀ ਹੈ ਨਹੀਂ। ਟਰੈਕਟਰ ਕਿਹੜਾ ਹੈ? ਮਹਿੰਦਰਾ ਦੋ ਸੌ ਪਝੱਤਰ। ਮਿੱਤਰੋ, ਤੁਹਾਨੂੰ ਇਹ ਟਰੈਕਟਰ ਦੀਆਂ ਖਾਸੀਅਤਾਂ ਦੱਸਦਾ ਮੈਂ ਕੀ ਆ। ਨੰਬਰ ਇੱਕ ਤਾਂ ਉਹ ਇਹ ਜਿਵੇਂ ਕਹਿ ਦਈਏ ਵੀ ਪੂਜਨਿਕ ਧਰਤੀ ਦੇ ਬਿਲਕੁਲ ਨੇੜੇ ਖੜਾ, ਗੁਰਦੁਆਰਾ ਸ੍ਰੀ ਕਰਮਸਰ ਰਾੜਾ ਸਾਹਿਬ ਹਨਾ ਦੇ ਬਿਲਕੁਲ ਨਜ਼ਦੀਕ ਪਿੰਡ ਪੈ ਜਾਂਦਾ ਮੁਕੰਦਪੁਰ, ਜਿੱਥੇ ਇਹ ਟਰੈਕਟਰ ਵਿਕਾਊ ਖੜਾ। ਤੇ ਇਸ ਏਰੀਏ ਦੇ ਵਿੱਚੋਂ ਵਾਕਾ ਜਿਹੜੇ ਟਰੈਕਟਰ ਹੁੰਦੇ ਨੇ ਉਹ ਮਿਲਦੇ ਵੀ ਚੰਗੇ ਨੇ। ਤੇ ਵੱਡੀ ਗੱਲ ਦੱਸਦਾ ਮਿੱਤਰੋ, ਜਿਹੜਾ ਇਹ ਟਰੈਕਟਰ ਆ ਨਾ, ਇਹ ਉਸ ਘਰੇ ਖੜਾ। ਬਾਈ ਕਹਿੰਦਾ ਵੀਰੇ ਅਸੀਂ ਕਿਸੇ ਨੂੰ ਅੱਜ ਤੱਕ ਇਹ ਟਰੈਕਟਰ ਮੰਗਵਾ ਵੀ ਨਹੀਂ ਦਿੱਤਾ, ਅਸੀਂ ਆਪ ਹੀ ਚਲਾਉਣੇ ਆ। ਚੱਲਿਆ ਵੀ ਸਿਰਫ ਤਿੰਨ ਕਿੱਲਿਆਂ ਦੀ ਖੇਤੀ ਤੇ ਹੋਇਆ, ਤਿੰਨ ਕਿੱਲਿਆਂ ਦੀ ਖੇਤੀ ਤੇ ਹੋਇਆ, ਮਾਡਲ ਉੱਨੀ ਸੌ ਨੜਿਨਵੇਂ ਆ। ਤੇ ਹੁਣ ਨਾ ਤੁਹਾਨੂੰ ਜੇ ਟਾਇਰਾਂ ਦੀ ਗੱਲ ਕਰੀਏ ਤੇ ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਵੀ ਲਗਭਗ ਜਿਵੇਂ ਕਹਦੀ ਅੱਸੀ ਪਚਾਸੀ ਪੈਸੇ ਟਾਇਰ ਪਏ ਨੇ ਇਹਦੇ ਪਿਛਲੇ ਤੇ ਓਨੇ ਟਾਇਰ ਪਏ ਨੇ ਅਗਲੇ, ਹਨਾ। ਜੇ ਗੱਲ ਕਰ ਲਈਏ ਆਹ ਕੰਡੀਸ਼ਨ ਦੀ, ਸਾਰੀ ਓਰੀਜਨਲ ਹੈ ਮਿੱਤਰੋ, ਕਿਸੇ ਪਾਸਿਓਂ ਕੋਈ ਟੁੱਟ ਭੰਨ ਨਹੀਂ, ਕਿਸੇ ਪਾਸੇ ਕੋਈ ਵੈਲਡਿੰਗ ਦਾ ਟਾਂਕਾ ਨਹੀਂ, ਹਨਾ। ਤੇ ਜੇ ਇਧਰਲੇ ਪਾਸਿਓਂ ਵੀ ਗੱਲ ਕਰ ਲਈਏ ਤਾਂ ਧਰਮੇ ਦਿਖਾ ਦੇ ਕਰਾਂ ਚੰਗੀ ਤਰ੍ਹਾਂ, ਹਨਾ। ਲੈ ਮਿੱਤਰੋ, ਸਾਰਾ ਨਿਕਲਾ ਜਿਹੜਾ ਨਾ ਓਰੀਜਨਲ ਜਿਹੜਾ ਕੰਪਨੀ ਦੇ ਵਿੱਚ ਹੋ ਕੇ ਆਉਂਦਾ, ਜਾਣੀ ਕਿ ਬਾਡੀ ਲਾਈਨ ਦਾ ਟਰੈਕਟਰ ਪੂਰਾ ਚੰਗਾ, ਕੋਈ ਲੀਕਿੰਗ ਦੀ ਪ੍ਰੋਬਲਮ ਨਹੀਂ, ਇੱਕ ਵੀ ਜਿਵੇਂ ਕਹਦੀ ਕੋਈ ਤੁਪਕਾ ਨਹੀਂ ਹੇਠਲੇ ਪਾਸਿਓਂ ਡਿੱਗ ਰਿਹਾ, ਹਨਾ। ਤੇ ਹੋਰ ਵੀ ਗੱਲ ਹੈ ਤੇ ਕੋਈ ਇਹਦੇ ਨਾਲ ਛੇੜਖਾਨੀ ਨਹੀਂ ਕੀਤੀ ਹੋਈ। ਕਈ ਵਾਰ ਅਗਲਾ ਤੇਲ ਵਧਾ ਘਟਾ ਦਿੰਦੇ ਨੇ, ਕੋਈ ਜਿਸ ਤਰ੍ਹਾਂ ਮਤਲਬ ਕੰਪਨੀ ਦੇ ਵਿੱਚੋਂ ਆਇਆ ਨਾ ਉਦਾਂ ਹੀ ਇਹ ਟਰੈਕਟਰ ਆ। ਤੇ ਜੇ ਗੱਲ ਕਰ ਲਈਏ ਮਗਰਾੜਾਂ ਦੀ, ਧਰਮੇ ਜਿੰਨੇ ਮਗਰਾੜ ਬਾਹਰੋਂ ਸੋਹਣੇ ਨੇ ਵਿੱਚੋਂ ਵੀ ਦਿਖਾ ਦੇ ਕਰਾਂ ਮਿੱਤਰੋ, ਓਨੇ ਹੀ ਚੰਗੇ ਵਿੱਚੋਂ ਮਗਰਾੜ ਨੇ। ਜੇ ਗੱਲ ਕਰੀਏ ਰਿਮਾਂ ਦੀ, ਕਿਸੇ ਪਾਸਿਓਂ ਕੋਈ ਜੰਗਾਲ ਦਾ ਭੋਰਾ ਨਹੀਂ, ਕੋਈ ਵੈਲਡਿੰਗ ਦੇ ਟਾਂਕੇ ਨਹੀਂ ਲੱਗੇ ਹੋਏ। ਤੇ ਇਧਰਲੇ ਪਾਸੇ ਵੀ ਆ ਜਾ, ਟਿਊਬਾਂ ਟਾਬਾਂ ਦਾ ਪੂਰਾ ਚੈੱਕ ਕਰਵਾ ਦੇ ਕਰਾਂ। ਲੈ ਮਿੱਤਰੋ, ਕਰੋ ਕਰਾ ਚੈੱਕ, ਜਾਣੀ ਕਿ ਪੂਰਾ ਹੀ ਚੰਗਾ ਟਰੈਕਟਰ ਹੈ ਤੇ ਤਿੰਨ ਕਿੱਲਿਆਂ ਦੀ ਖੇਤੀ ਤੇ ਚੱਲਿਆ ਹੋਇਆ। ਬਾਈ ਕਹਿੰਦਾ ਵੀਰੇ ਸਾਰਾ ਕੁਝ ਡੰਡਾ ਫੱਟੀ ਹਨਾ ਹੁੱਕ ਸਾਰਾ ਕੁਝ ਤੁਹਾਨੂੰ ਇਹਦੇ ਨਾਲ ਮਿਲੂਗਾ। ਜੇ ਛਤਰੀ ਦੀ ਗੱਲ ਕਰ ਲਈਏ ਤਾਂ ਦਿਖਾ ਦੇ ਕਰਾਂ।
ਵੀ ਹਨਾ। ਤੇ ਆਹ ਲਾਈਟਾਂ ਵੀ ਨਾ ਜਿਹੜੀਆਂ ਕੰਪਨੀ ਦੇ ਵਿੱਚੋਂ ਆਉਂਦੀਆਂ ਨੇ ਮਿੱਤਰੋ, ਨਾਲ ਦੀਆਂ ਲਾਈਟਾਂ ਨੇ। ਤੇ ਆਹ ਇੰਡੀਕੇਟਰ ਵੀ ਦਿਖਾ ਦੇ ਲੈ ਮਿੱਤਰੋ, ਕੰਪਨੀ ਚੋਂ ਜਿਹੜੇ ਆਉਂਦੇ ਆ ਨਾ, ਨਹੀਂ ਬਹੁਤ ਤਾਂ ਸੱਜਣ ਪਹਿਲਾਂ ਹੀ ਝਾੜ ਝੂੜ ਕੇ ਸੁੱਟ ਦਿੰਦੇ ਆ, ਵੀ ਇਹ ਸਾਰਾ ਉਦਾਂ ਹੀ ਆ ਹਨਾ। ਤੇ ਧਰਮੇ ਆਹ ਵੀ ਚੈੱਕ ਕਰਵਾ ਕਰਾਂ, ਆਹ ਕਰਵਾ ਦੇ, ਪੂਰੀ ਕੰਡੀਸ਼ਨ ਚੈੱਕ ਕਰਵਾ ਦੇ। ਵੀ ਦੇਖੋ ਆ ਸਾਰਾ ਕੰਪਨੀ ਦਾ ਮਿੱਤਰੋ ਰੰਗ ਹੈ ਤੇ ਕੰਮ ਪੱਖੋਂ ਵੀ ਪੂਰਾ ਹੀ ਘੈਂਟ ਆ। ਜੇ ਗੱਲ ਕਰੀਏ ਨਾ, ਮਿਊਜ਼ਿਕ ਸਿਸਟਮ ਲੱਗਿਆ ਹੋਇਆ, ਡੈਕ ਲੱਗਿਆ ਹੋਇਆ, ਸਾਰਾ ਕੁਝ ਹੀ ਇਸੇ ਤਰ੍ਹਾਂ ਹੀ ਮਿਲ ਜੂ। ਤੇ ਇਧਰਲੇ ਪਾਸੇ ਵੀ ਦਿਖਾ ਧਰਮੇ, ਪੂਰਾ ਹੀ ਘੈਂਟ ਟਰੈਕਟਰ ਆ ਹਨਾ। ਆ ਸਾਰਾ ਜਿਹੜਾ ਕਲਰ ਹੈ ਨਾ ਮਿੱਤਰੋ ਕੰਪਨੀ ਦਾ। ਤੇ ਜੇ ਗੱਲ ਕਰੀਏ ਬੰਪਰ ਦੀ, ਬੰਪਰ ਹੈਵੀ ਇਹਦੇ ਲੱਗਿਆ ਹੋਇਆ, ਦੂਸਰਾ ਬੰਪਰ ਦੇ ਨਾਲੋਂ ਇਹ ਬੰਪਰ ਹੈਵੀ ਹੈ ਜਿਹੜਾ ਬਾਈ ਦਾ ਲਵਾਇਆ ਹੋਇਆ। ਤੇ ਨੰਬਰ ਇਹਦਾ ਪੰਜਾਬ ਦਾ, ਫਸਟ ਪਾਰਟੀ ਦੇ ਇਹ ਨਾਮ ਹੈ। ਤੇ ਬਾਈ ਬੈਟਰੀ ਰਖਾਈ ਨੂੰ ਕਿੰਨਾ ਟਾਈਮ ਹੋ ਗਿਆ?
ਸਾਲ ਹੋ ਗਿਆ ਵੀਰੇ।
ਸਾਲ ਹੋ ਗਿਆ ਮਿੱਤਰੋ ਬੈਟਰੀ ਰਖਾਈ ਨੂੰ। ਤੁਹਾਨੂੰ ਸਟਾਰਟ ਕਰਾ ਕੇ ਵੀ ਦਿਖਾਉਣੇ ਆ ਟਰੈਕਟਰ। ਬਾਈ ਇਹਦੀ ਸੈਲਫ ਮਾਰਿਓ। ਲੈ ਮਿੱਤਰੋ ਆਪਾਂ ਸਟਾਰਟ ਕਰਾ ਕੇ ਦੇਖਦੇ ਆਂ ਵੀ ਟਰੈਕਟਰ ਕੀ ਕਹਿੰਦਾ। ਧਰਮੇ ਹਾਂ ਰੇਸ ਹੀ ਨਹੀਂ ਕਰਾ। ਲੈ ਮਿੱਤਰੋ ਸਟਾਰਟਿੰਗ ਵੀ ਤੁਸੀਂ ਦੇਖ ਲਈ, ਟਰੈਕਟਰ ਜਾਨੀ ਕਿ ਪੂਰੀ ਫੁੱਲ ਗਾਰੰਟੀ ਵਾਲਾ। ਤੇ ਬਾਈ ਮੈਨੂੰ ਇਹ ਦੱਸਿਓ, ਹੁਣ ਜਿਹੜੇ ਭਰਾ ਇਹ ਟਰੈਕਟਰ ਵੇਖਣ ਆਉਣਗੇ, ਇਹ ਨਹੀਂ ਪਤਾ ਕਿੰਨੀ ਦੂਰੋਂ ਆ ਜਾਣ ਹਨਾ, ਵੀ ਇੰਜਨ ਗੇਅਰ ਦੀ ਤੁਹਾਡੀ ਫੁੱਲ ਗਾਰੰਟੀ ਆ?
ਹਾਂਜੀ ਹਾਂਜੀ ਵੀਰੇ, ਸਾਰੇ ਕਾਹਦੀ ਫੁੱਲ ਗਾਰੰਟੀ ਆ, ਮੰਗਵਾ ਦਿੱਤਾ ਨਹੀਂ ਕਦੇ ਆਪਾਂ ਕਿਸੇ ਨੂੰ।
ਅਸਾਂ ਮੰਗਵਾ ਦਿੱਤਾ ਵੀ ਨਹੀਂ ਕਿਸੇ ਨੂੰ।
ਨਹੀਂ ਨਹੀਂ, ਬਿਲਕੁਲ ਹੀ ਦਿੱਤਾ ਹੈ ਕਦੇ ਕਿਸੇ ਨੂੰ।
ਓਕੇ, ਤੇ ਕਿੰਨੇ ਕਿੱਲਿਆਂ ਦੀ ਖੇਤੀ ਤੇ ਚੱਲਿਆ ਮੈਨੂੰ ਉਹ ਵੀ ਦੱਸ ਦਿਓ।
ਇਹ ਤਿੰਨ ਕਿੱਲੇ ਦੀ ਖੇਤੀ ਤੇ ਚੱਲਿਆ ਵੀਰੇ।
ਤਿੰਨ ਕੁ ਕਿੱਲਿਆਂ ਦੀ ਖੇਤੀ ਤੇ ਚੱਲਿਆ।
ਹਾਂ,
ਲੈ ਮਿੱਤਰੋ ਬਾਕੀ ਨਾ ਮੈਨੂੰ ਬਾਈ ਨੇ ਦੱਸਿਆ ਸੀ, ਕਹਿੰਦਾ ਵੀਰੇ ਤਿੰਨ ਕੁ ਕਿੱਲਿਆਂ ਦੀ ਖੇਤੀ ਤੇ ਚੱਲਿਆ ਹੋਇਆ ਤੇ ਕਹਿੰਦਾ ਆਪਾਂ ਕਿਸੇ ਨੂੰ ਮੰਗਵਾ ਦਿੱਤਾ ਨਹੀਂ।
ਮੰਗਵਾ ਦਿੱਤਾ ਨਹੀਂ ਕਦੇ ਆਪਾਂ ਕਿਸੇ ਨੂੰ।
ਉਸੇ ਤਰ੍ਹਾਂ ਹੀ ਆਪਾਂ ਬਾਈ ਨੂੰ ਤੁਹਾਡੇ ਵੀ ਸਨਮੁਖ ਕਰਤਾ।
ਹੂੰ
ਤੇ ਦੁਬਾਰੇ ਫੇਰ ਦੱਸ ਦਿੰਨੇ ਆ, ਮਾਡਲ ਉੱਨੀ ਸੌ ਨੜਿਨਵੇਂ ਆ, ਫਸਟ।
ਰੁਪਈਆ ਲਾਉਣ ਨੂੰ ਨਹੀਂ ਹੈਗਾ ਵੀਰੇ ਜਾ ਕੇ, ਅਗਲਾ ਕਹਿ ਨਹੀਂ ਸਕਦਾ ਹੈਗਾ ਵੀ ਰੁਪਈਆ ਲੱਗਣਾ ਇਹਦੇ।
ਅੱਛਾ ਜੀ, ਬਾਈ ਕਹਿੰਦਾ ਵੀਰੇ ਰੁਪਈਆ ਲੱਗਦਾ ਹੀ ਨਹੀਂ ਜਾ ਕੇ ਯਾਰ ਇਹ ਤੇ ਹਨਾ।
ਹਾਂ,
ਤੇ ਬਾਈ ਤੁਹਾਡਾ ਮੋਬਾਈਲ ਨੰਬਰ ਦੱਸਿਓ ਕਿਹੜਾ ਚੱਲਦਾ?
ਮੋਬਾਈਲ ਨੰਬਰ ਵੀਰੇ ਆਪਣਾ ਚੁਰਾਸੀ ਦੋ ਉਨਾਸੀ ਚੁਰੰਜਾ ਤਿੰਨ ਸੌ ਚੌਂਤੀ।
ਠੀਕ ਹੈ, ਤੇ ਤੁਹਾਡਾ ਨਾਮ ਕੀ ਆ ਬਾਈ?
ਨਾਮ ਵੀਰੇ ਹਰਮਿੰਦਰ ਆ, ਮੁਕੰਦਪੁਰ ਪਿੰਡ ਆ ਆਪਣਾ।
ਪਿੰਡ ਮੁਕੰਦਪੁਰ। ਤੇ ਤੁਹਾਡੇ ਘਰ ਦੀ ਲੋਕੇਸ਼ਨ ਦੱਸਿਓ, ਆਪਣਾ ਘਰ ਕਿੱਥੇ ਪੈ ਜਾਂਦਾ?
ਹੂੰ ਸੁੱਖ ਸੁੱਖ ਸੰਸਾਰ ਹਸਪਤਾਲ ਵੀਰੇ, ਸੰਸਾਰ ਹਸਪਤਾਲ।
ਸੁੱਖ ਸੰਸਾਰ ਹਸਪਤਾਲ ਦੇ ਬਿਲਕੁਲ ਨਜ਼ਦੀਕ ਆਪਣਾ ਘਰ ਹੈ।
ਹਾਂ
ਓਕੇ, ਤੇ ਲੈ ਮਿੱਤਰੋ ਦੁਬਾਰਾ ਫੇਰ ਦੱਸ ਦਿੰਦਾ, ਪਿੰਡ ਮੁਕੰਦਪੁਰ ਪੈ ਜਾਂਦਾ, ਤਹਿਸੀਲ ਡੇਹਲੋਂ ਪੈ ਜਾਂਦੀ ਹੈ ਤੇ ਨੇੜੇ ਰਾੜਾ ਸਾਹਿਬ ਦੇ ਬਿਲਕੁਲ ਨਜ਼ਦੀਕ ਪਿੰਡ ਹੈ, ਤਿੰਨ ਕੁ ਕਿਲੋਮੀਟਰ ਦੀ ਦੂਰੀ ਤੇ ਹਨਾ।
ਹਾਂ, ਤਿੰਨ ਕਿਲੋਮੀਟਰ ਹੀ ਹੈ ਵੀਰੇ। ਹਾਂ।
ਹਾਂ, ਤੇ ਸੰਪਰਕ ਕਰ ਲਿਓ ਜੇ ਕਿਸੇ ਸੱਜਣ ਨੇ ਖਰੀਦਣਾ। ਤੇ ਨੰਬਰ ਆਪਾਂ ਬਾਕੀ ਡਿਸਕ੍ਰਿਪਸ਼ਨ ਦੇ ਵਿੱਚ ਬਾਈ ਦਾ ਲਿਖ ਵੀ ਦਿੱਤਾ, ਦੁਬਾਰੇ ਫੇਰ ਦੱਸ ਦਿੰਦਾ, ਮਾਡਲ ਉੱਨੀ ਸੌ ਨੜਿਨਵੇਂ ਆ, ਇੰਜਨ ਗੇਅਰ ਦਾ ਸਾਰਾ ਪੂਰਾ ਓਕੇ ਆ ਤੇ ਟਾਇਰਾਂ ਦੀ ਕੰਡੀਸ਼ਨ ਤੁਹਾਨੂੰ ਦਿਖਾਤੀ ਵੀ ਅੱਸੀ ਤੋਂ ਪਚਾਸੀ ਪੈਸੇ ਟਾਇਰ ਪਏ ਆ।
ਹੂੰ
ਤੇ ਹੁਣ ਜੇ ਗੱਲ ਕਰੀਏ ਇਹਦੇ ਰੇਟ ਦੀ, ਬਾਈ ਇਹਦੀ ਡਿਮਾਂਡ ਕੀ ਹੈ?
ਡਿਮਾਂਡ ਦੀ ਇੱਕ ਪਚਾਸੀ ਹੈ ਵੀਰੇ।
ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਇਆ ਮਿੱਤਰੋ ਡਿਮਾਂਡ ਹੈ, ਬਾਕੀ ਮਾਣ ਤਾਣ ਤੁਹਾਡਾ ਫੁੱਲ ਕਰਵਾ ਦਾਂਗੇ ਹਨਾ।
ਹਾਂ, ਆਹ ਫਿਲਟਰ ਲੱਗਿਆ ਬਾਕੀ ਨੂੰ ਵੀਰੇ, ਜੇ ਕੋਈ ਟੈਂਕੀ ਜਿਹੜਾ ਕਚਰਾ ਵਗੈਰਾ ਆਉਂਦਾ ਆ, ਫਿਲਟਰ ਸਪੈਸ਼ਲ ਲਵਾਇਆ ਮੇਰੇ ਨੂੰ।
ਹਾਂਜੀ, ਅੱਛਾ ਜਿਹੜਾ ਕੋਈ ਟੈਂਕੀ ਦੇ ਵਿੱਚੋਂ, ਹਾਂ
ਆਉਂਦਾ ਵਾ, ਇੰਜਣ 'ਚ ਨਹੀਂ ਜਾਂਦਾ ਹੈਗਾ। ਆਹ ਢੱਕਣ ਖੋਲ ਦੇ ਬੰਦਾ, ਇਹਦਾ ਕਚਰਾ ਨਿਕਲ ਜਾਂਦਾ ਥੱਲੇ ਵਾਂ।
ਓਕੇ ਓਕੇ, ਆਹ ਵੀ ਵੱਡੀ ਗੱਲ ਹੈ ਯਾਰ ਹਨਾ।
ਹਾਂ
ਤੇ ਲੈ ਮਿੱਤਰੋ ਇਹ ਵੱਡੀ ਗੱਲ ਹੈ, ਜਿਹੜਾ ਜਿਵੇਂ ਕਹਿੰਦੀ ਨਾ ਪੰਪ ਨੂੰ ਇੰਜਨ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਬਈ ਹਨਾ।
ਹਾਂ ਹਾਂ ਹਾਂ, ਆਹ ਥੱਲੇ ਤੂੜੀ ਖੋਲ ਦੇਵੇ ਹਨਾ, ਗਾਂ ਕੱਢ ਦੇ ਥੱਲੇ, ਐ ਨਹੀਂ ਹੈਗਾ ਵੀ ਗਾਂ ਟਰੈਕਟਰ ਬੰਦ ਹੋ ਜੂ ਨਾ, ਜਮੀ ਸਾਫ ਸਾਫ ਤੇ ਲਿਆਂਦਾ ਲਵਾ ਸਾਡੇ ਸਪੈਸ਼ਲ ਇਹਨੂੰ।
ਹਾਂ ਅਸ ਓਕੇ, ਅਸਲ ਸਪੈਸ਼ਲ ਲਵਾਇਆ ਸੀ।
ਹਾਂ,
ਓਕੇ, ਇਹ ਕਿੰਨੇ ਕੁ ਦਾ ਲੱਗ ਗਿਆ ਸੀ ਵੀ ਇਹ ਸਿਸਟਮ?
ਇਹ ਵੀਰੇ ਜਦੀ ਐਵੇਂ ਕਈ ਲਵਾ ਲਿਆ ਸੀਗਾ ਜਦੋਂ ਲਿਆਂਦਾ ਸੀਗਾ ਮੈਂ, ਤੇ ਉਦੋਂ ਬਾਅਦ ਚ ਮੈਂ ਕਿਹਾ ਵੀ ਇਹ ਪੱਕਾ ਕੰਮ ਕਰਦੇ ਮਿਸਤਰੀ।
ਹਾਂਜੀ
ਮੈਂ ਕਿਹਾ ਵੀ ਐਂ ਨਹੀਂ ਹੈਗਾ ਵੀ ਇਹ ਬੰਦ ਹੋਵੇ ਜਾਂ ਹੋਰ, ਨਾ ਜਮਾਂ ਨਹੀਂ।
ਹਾਂ, ਅੱਛਾ ਠੀਕ ਹੈ।
ਹਾਂ
ਲੈ ਮਿੱਤਰੋ, ਬਾਈ ਨੇ ਜੇ ਇੱਥੋਂ ਪਤਾ ਲੱਗ ਜਾਂਦਾ ਵੀ ਯਾਰ ਸ਼ੌਂਕ ਨਾਲ ਟਰੈਕਟਰ ਰੱਖਿਆ ਹੋਇਆ।
ਹਾਂ।